ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀਆਂ ਜਿੰਨੀਆਂ ਵੀ ਬੂਟਰ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ ਲਫਾਫਾ ਬਣ ਗਿਆ ਝੋਲਾ ਬਣ ਗਿਆ 1800 ਬੂਥ ਹੈ 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ ਦੁਪਹਿਰ ਤੱਕ ਪਹੁੰਚ ਜਾਣਾ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਹਿੰਡੇ ਆ ਬੀਬੀ ਵਾਲੇ ਚਮਚ ਉੱਥੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕਦੇ ਇੱਕ ਪੋਲਿੰਗ ਜੈਂਟ ਬਾਰੀ ਨਾਲ ਕਈ ਵਾਰੀ ਕੋਈ ਚਾਹ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ ਦੂਜਾ ਬਹਿ ਜਾਂਦਾ ਕਿਉਂਕਿ ਪੋਲਿੰਗ ਜੈਂਟ ਦੋ ਬਣਾ ਲੈਨੇ ਆ ਉਸੇ ਪੋਲਿੰਗ ਜੈਂਟਰ ਦੇ ਉੱਤੇ ਉਸੇ ਫਾਰਮ ਦੇ ਉੱਤੇ ਦੋ ਪੋਲਿੰਗ ਜੈਂਟ ਜਿਹੜੇ ਉਹ ਬਾਰੀ ਬਾਰੀ ਨਾਲ ਬੈਠ ਸਰ ਹਰ ਬੂਥ ਦੇ ਉੱਤੇ ਆਪਣੇ ਸਵੀਰ ਜਿਹੜੀ ਉਹ ਪਾਣੀ ਦੀ ਠੰਡੇ ਦੀ ਲਾ ਕੇ ਰੱਖਿਓ ਗਰਮੀ ਹੈ ਸਾਰਿਆਂ ਨੂੰ ਵਿੱਚ ਬਾਦਲ ਵਾਲਿਆਂ ਨੂੰ ਵਿੱਚ ਕਾਂਗਰਸ ਨੂੰ ਦੂਜਿਆਂ ਤੀਜਿਆਂ ਨੂੰ ਸਭ ਨੂੰ ਪਾਣੀ ਇੱਥੇ ਪਿਆਉਣ ਦੀ ਕੋਸ਼ਿਸ਼ ਕਰਦੇ ਫਿਜੀਗਨ ਜਿਹੜੀ ਅੰਦਰ ਪਰਚੀ ਲੈਣੀ ਆ ਆਪਾਂ ਪਰਚੀ ਲੈਣੇ ਆ ਦਸਖਤ ਕਰਦੇ ਆ ਵੋਟ ਪਾਉਣ ਵੇਲੇ ਉਹ ਪਰਚੀ ਦੇ ਉੱਤੇ ਆਪਣੇ ਦਸਖਤ ਆਪਣੀ ਮਾਂ ਬੋਲੀ ਪੰਜਾਬੀ ਚ ਕਰਨੇ ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਦੋ ਜ਼ਰੂਰੀ ਜਿਹੜੀਆਂ ਸੂਚਨਾ ਨੇ ਉਹ ਧਿਆਨ ਨਾਲ ਸੁਣ ਲੈਣਾ ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀਆਂ ਜਿੰਨੀਆਂ ਵੀ ਵੋਟਰ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ ਲਫਾਫਾ ਬਣ ਗਿਆ ਝੋਲਾ ਬਣ ਗਿਆ 18 ਸਬੂਤ ਹੈ 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ ਦੁਪਹਿਰ ਤੱਕ ਪਹੁੰਚ ਜਾਣਾ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਹਿੰਡੇ ਆ ਬੀਬੀ ਵਾਲੇ ਚਮਚ ਉੱਥੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕਦੇ ਇਹ ਧਿਆਨ ਦੇ ਨਾਲ ਗੱਲ ਸੁਣ ਲੈਣਾ ਪੋਲਿੰਗ ਏਜੰਟ ਜਿਹੜੇ ਬਣਾਉਣੇ ਆ ਅੰਦਰ ਪੋਲਿੰਗ ਏਜੰਟ ਦੋ ਬਣਾਉਣੇ ਆ ਇੱਕ ਪੋਲਿੰਗ ਏਜੰਟ ਬਾਰੀ ਨਾਲ ਕਈ ਵਾਰੀ ਕੋਈ ਚਾਹ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ ਦੂਜਾ ਵਹਿ ਜਾ ਕਿਉਂਕਿ ਪੋਲਿੰਗ ਏਜੰਟ ਦੋ ਬਣਾ ਲੈਣੇ ਆ ਉਸੇ ਪੋਲਿੰਗ ਜੈਂਟਰ ਦੇ ਉੱਤੇ ਉਸੇ ਫਾਰਮ ਦੇ ਉੱਤੇ ਦੋ ਪੋਲਿੰਗ ਜੈਂਟਰ ਜਿਹੜੇ ਉਹ ਪਾਰੀ-ਪਾਰੀ ਨਾਲ ਬੈਠ ਸਕਦੇ ਤੀਜੀ ਗੱਲ ਹਰ ਪਿੰਡ ਦੇ ਵਿੱਚ ਆਪਣਾ ਬੂਥ ਦੇ ਉੱਤੇ ਬੰਦੇ ਬੈਠਣੇ ਚਾਹੀਦੇ ਆ 2/4 ਬੈਠੋ 50/100 ਹਰ ਬੂਥ ਦੇ ਉੱਤੇ ਆਪਣੇ ਸਵੀਰ ਜਿਹੜੀ ਉਹ ਪਾਣੀ ਦੀ ਠੰਡੇ ਦੀ ਲਾ ਕੇ ਰੱਖਿਓ ਗਰਮੀ ਐ ਸਾਰਿਆਂ ਨੂੰ ਵਿੱਚ ਬਾਦਲ ਵਾਲਿਆਂ ਨੂੰ ਵਿੱਚ ਕਾਂਗਰਸ ਨੂੰ ਦੂਜਿਆਂ ਤੀਜਿਆਂ ਨੂੰ ਸਭ ਨੂੰ ਪਾਣੀ ਇੱਥੇ ਪਿਆਉਣ ਦੀ ਕੋਸ਼ਿਸ਼ ਕਰੋ ਫੀਜੀ ਗੱਲ ਜਿਹੜੀ ਅੰਦਰ ਪਰਚੀ ਲੈਣੀ ਆ ਆਪਾਂ ਪਰਚੀ ਲੈਣੇ ਆ ਦਸਖਤ ਕਰਦੇ ਆ ਵੋਟ ਪਾਉਣ ਵੇਲੇ ਉਹ ਪਰਚੀ ਦੇ ਉੱਤੇ ਆਪਣੇ ਦਸਖਤ ਆਪਣੀ ਮਾਂ ਬੋਲੀ ਪੰਜਾਬੀ ਚ ਕਰਨੇ ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣਿਆ ਅਗਲੀ ਗੱਲ ਪਿੰਡ ਪਿੰਡ ਜਾ ਕੇ ਘਰੋ ਘਰੀ ਜਾ ਕੇ ਹੁਣ ਆਪਣੇ ਕੋਲ ਅੱਜ ਦਾ ਦਿਨ ਤੇ ਕੱਲ ਦਾ ਦਿਨ ਦੋ ਦਿਨ ਬਚੇ ਆ ਕੱਲਾ ਕੱਲਾ ਫਿਰ ਜੋ ਕੱਲੇ ਕੱਲੇ ਹੁਣ ਜਿਹੜੇ ਆਪਣੇ ਨਿਸ਼ਾਨ ਆ 10 ਨੰਬਰ ਤੇ ਆਪਣਾ ਚੋਣ ਨਿਸ਼ਾਨਾ ਬਾਲਟੀ ਉਹ ਨਿਸ਼ਾਨ ਦਿਖਾ ਕੇ ਉਹਨਾ ਸੋਡੀ ਜ਼ਿੰਮੇਵਾਰੀ ਉਹ ਤੁਸੀਂ ਜਾ ਕੇ ਦੱਸਣਾ ਇਹ ਨਾ ਹੋਵੇ ਵੀ ਕਈ ਥਾਈਆਂ ਆਪਣਾ ਜਿਹੜੇ ਕੋਈ ਬਜ਼ੁਰਗ ਨੇ ਮਾਵਾ ਨੇ ਕੋਈ ਹੁਣ ਪਤਾ ਨਹੀਂ ਲੱਗੇ ਨਿਸ਼ਾਨ ਕਿੱਥੇ ਆ ਕਿਹੜਾ ਨਿਸ਼ਾਨ ਬੋਰਡ ਪਾਉਣਾ ਵੀ ਚਾਹੁੰਦੇ ਹਣ ਪਰ ਆਪਣੇ ਨਿਸ਼ਾਨ ਕਰਕੇ ਵੋਟ ਰਹਿ ਜੇ ਸੋ ਇਹ ਗੱਲਾਂ ਚਾਰ ਪੰਜ ਨੇ ਇਹਨਾਂ ਨੂੰ ਧਿਆਨ ਦੇ ਨਾਲ ਸੁਣ ਲੈਣਾ ਇਹਨੂੰ ਸਾਰੇ ਨੂੰ ਅੱਗੇ ਸਾਂਝਾ ਕਰ ਦਿਓ ਤਾਂ ਕਿ ਜਿਹੜੀ ਸਾਰੀ ਗੱਲ ਆਪਣੇ ਉਹ ਹਲਕੇ 'ਚ ਪੂਰੇ 'ਚ ਲੋਕ ਸਭ ਹੰਡੇ 'ਚ ਪਹੁੰਚ ਜੇ ਸਾਰੇ ਇੱਕ ਦੂਜੇ ਨਾਲ ਗਾਂ ਗਰੁੱਪਾਂ ਕਰਾ ਪੰਜ ਪਾ ਦੇ ਨੂੰ ਸਾਂਝਾ ਕਰ ਦਿਓ ਇਹ ਗੱਲਾਂ ਬਾਤਾਂ ਐਂ ਜ਼ਰੂਰੀ ਨੇ ਇੱਕ ਆਪਣੀ ਜਿਹੜੀ ਸੋਡੇ ਕੋਲੇ ਉਹ ਆਪਣਾ ਨਿਸ਼ਾਨ ਬੋਲ ਦਾ ਗੀਤ ਚੱਲਦਾ ਨਿਸ਼ਾਨ ਬੋਲਿਆ ਜਾਂਦਾ ਉਹ ਜਿਹੜੀ ਚਿਪ ਜੀ ਹੈ ਉਹ ਬਲੂਟੁੱਥ ਨਾਲ ਜੋੜ ਕੇ ਟਰੈਕਟਰਾਂ ਦੇ ਨਾਲ ਤੁਸੀਂ ਅੱਜ 5 ਵਜੇ ਤੱਕ ਆਪਣਾ ਉਹ ਵੀ ਪੰਡੋ ਪਿੰਡੀ ਪ੍ਰਚਾਰ ਆ ਜਿਹੜਾ ਉਹ ਕਰ ਦਿਓ ਸੋ ਚੜਦੀ ਕਲਾ ਚ ਰਹੋ ਡਟ ਕੇ ਰਹਿਣਾ ਮਾਹੌਲ ਪੂਰਾ ਐਂ ਸੇ ਘਰਤੇ ਆ ਗੱਲ ਆਪਾਂ ਲੰਬੀ ਹਲਕੇ 'ਚ ਗਏ ਆ ਲੰਬੀ ਹਲਕੇ ਦੇ ਵਿੱਚ ਜਿੱਥੇ ਆਪਾਂ ਉਹਨਾਂ ਦੇ ਬਾਲਾਂ ਦਾ ਡੜਾ ਉੱਥੋਂ ਵੀ ਆਪਾਂ ਨੂੰ ਉਹ ਲੋਕ ਕਹਿੰਦੇ ਬਈ ਲੀਡ ਕਰਕੇ ਤੋੜਾਂਗੇ ਰਾਤ ਆਪਾਂ 12 ਵਜੇ ਖੜੇ ਆ 12:30 ਇੱਕ 1:30 ਵਜੇ ਮੈਂ ਅਖੀਰਲੇ ਪਿੰਡ ਜਾ ਕੇ ਕਿਵੇਂ ਆ ਰਹੇ ਗਿਆਂ ਵਿਚਾਰੇ 3 ਵਜੇ ਦੇ ਲੋਕ ਇੱਕ ਬੈਤ ਗੜੀ ਕੀ ਗਏ ਤਾਂ ਆਪਾਂ ਨੂੰ ਜਸ ਤਰੀਕੇ ਦੇ ਨਾਲ ਸੜਕਾਂ ਦੇ ਖੜ ਕੇ ਲੋਕਾਂ ਨੇ ਆਪਣਾ ਸਵਾਗਤ ਕੀਤਾ ਆਪਣੇ ਅੱਗੇ ਆਏ ਆ ਜਾਂ ਨਾਲ ਚੱਲ ਕੇ ਜਿੰਨੇ ਭਰਾ ਇੱਥੋਂ ਗਏ ਆ ਮੋਟਰਸਾਈਕਲਾਂ ਦੇ ਉੱਤੇ ਆਪਾਂ ਪੁੱਛੋ ਤਾਂ ਚੱਲੇ ਆ ਕੱਢੋ ਘੱਟ 300 ਸਵਾ 300 ਕਿਲੋਮੀਟਰ ਦਾ ਕੱਲ ਆਪਣਾ ਰੋਡ ਮਾਰਥਨ ਸੀਗਾ ਸਾਰੇ ਆਪਾਂ ਇਥੋਂ ਦੀ ਪਹੁੰਚੇ ਆ ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਵਿਚਾਰੇ ਇਥੋਂ ਇੰਨੀ ਲੋ ਦੇ ਵਿੱਚ ਗਿੱਟੇ ਫੂਕ ਤੇ ਮੂੰਹ ਫੂਕ ਤੇ ਲੋ ਨੇ ਪਰ ਫਿਰ ਵੀ ਜੋ ਦਿਓ ਤੁਹਾਡੇ ਸਿਰ ਨੂੰ ਸਲਾਮ ਹੈ ਤੁਹਾਡੇ ਸਿਰ ਨੂੰ ਸਲਾਮ ਹੈ ਕਿ ਤੁਸੀਂ ਖੀਰ ਤੱਕ ਕੈਨ ਸੋ ਇਹ ਹੌਸਲਾ ਬਰਕਰਾਰ ਰੱਖਣਾ ਬਣਾਈ ਰੱਖਣਾ ਕੋਈ ਗੱਲਬਾਤ ਹੁੰਦੀ ਹੈ ਕੋਈ ਤੰਗ ਪਰੇਸ਼ਾਨੀ ਹੁੰਦੀ ਹੈ ਕੋਈ ਕਈ ਵਾਰੀ ਕੋਈ ਪਰੇਸ਼ਾਨ ਕਰਦਾ ਬੰਦਾ ਕਿਸੇ ਧਰ ਦਾ ਪਾਰਟੀ ਦਾ ਤਾਂ ਮੇਰੇ ਆ ਨੰਬਰ ਤੁਹਾਡੇ ਕੋਲ ਹੈਗੇ ਮੇਰੇ ਧਿਆਨ ਚ ਲਿਆ ਤੂੰ ਨਾਲ ਦੀ ਨਾਲ ਮੈਂ ਤੁਹਾਡੇ ਕੋਲੇ ਉੱਥੇ ਪਹੁੰਚੂ ਹੌਸਲਾ ਨਹੀਂ ਹਾਰਨਾ ਕੋਈ ਤੁਹਾਨੂੰ ਆ ਕੇ ਐਵੇਂ ਜਦਬ ਕਿ ਸ਼ਬਕੇ ਜਿਹੀ ਮਾਰ ਦਈ ਫਿਰਦੇ ਆ ਉਹ ਕਰਾ ਦੇਾਂਗੇ ਆ ਕਰਾ ਦੇਾਂਗੇ ੱੱਕਾ ਨਹੀਂ ਕਰ ਸਕਦੇ ਆਪਣਾ ਮੈਨੂੰ ਫੋਨ ਮਾਰ ਦਿਓ ਮੈਂ ਤੁਹਾਡੇ ਕੋਲੇ ਮੈਂ ਨਾ ਪਹੁੰਚਾਂ ਮੇਰੇ ਨਾਲ ਦੇ ਸਾਥੀ ਪਹੁੰਚਣਗੇ ਜੇ ਮੈਂ ਕਿਤੇ ਦੂਰ ਹੋਊਂਗਾ ਪਰ ਮੈਂ ਪਹੁੰਚੂਗਾ ਕਿਸੇ ਕੋਲੋਂ ਦਬਣ ਦੀ ਛਿਪਣ ਦੀ ਲੋੜ ਨਹੀਂ ਜੇ ਸਰਕਾਰ ਦਾ ਬੰਦਾ ਹੈ ਚਾਹੇ ਕੋਈ ਬਾਦਲਾਂ ਦਾ ਬੰਦਾ ਚਾਹੇ ਕੋਈ ਹੋਰ ਇਸ ਕਰਕੇ ਬਿਲਕੁਲ ਜਿੱਤ ਜਕੀਨੀਆਂ ਹੁਣ ਇਹ ਜਿੱਤ ਤੁਹਾਡੇ ਇਹਨਾਂ ਦੋ ਦਿਨਾਂ 'ਤੇ ਨਿਰਭਰ ਕਰਦੀ ਹੈ ਜਿਹੜਾ ਅੱਜ ਦਾ ਅੱਧਾ ਦਿਨ ਤੇ ਕੱਲ ਦਾ ਪੂਰਾ ਤੇ ਰਾਤ ਨੂੰ ਵੀ ਲੱਗਦਾ ਇਹ ਸੋਡੇ ਤੇ ਗੱਲ ਖੜੀ ਹੈ ਮਾੜੀ-ਮੁੱਟੀ ਆਪਾਂ ਜੇ ਢਿੱਲ ਵਰਤਦੇ ਉਹ ਢਿੱਲ ਵਰਤਣ ਦੇ ਨਾਲ ਆਪਣਾ ਕੋਈ ਨੁਕਸਾਨ ਹੋ ਗਿਆ ਫਿਰ ਆਪਾਂ ਬਸਤਾਵਾਂਗੇ ਵੀਰ ਜੇ ਜੋਰ ਲਾ ਲੰਦੇ ਉਦੋਂ ਆਪਣੇ ਕੋਲ ਦੰਦ ਸੀਗੇ ਸੋ ਕੁੱਤੀ ਦੇ ਮੇਰਾ ਵੀਰ ਸਮਗਰੀ ਸਾਰੀ ਤੁਹਾਡੇ ਕੋਲ ਲਫਾ ਪੈਂਚੋਣਾਂ ਚ ਪੈਕ ਹੋ ਕੇ ਪਿੰਡੋਂ ਪਹਿਲੇ 1800 ਬੁੱਧ ਤੇ ਪਹੁੰਚ ਜੂਗੀ ਤੇ ਮੈਂ ਆਪਣੀਆਂ ਛੱਡੀਆਂ ਹੋਈਆਂ ਨੇ ਚਿਪ ਪਾ ਕੇ ਟਰੈਕਟਰ ਦੇ ਵਿੱਚ ਬਲੂਟੂਥ ਨਾਲ ਜੋੜ ਕੇ ਉੱਪਰ ਚਾਰ ਆਪਣਾ ਨਿਸ਼ਾਨ ਵਾਲਾ ਕਰ ਦੋ ਘਰ ਘਰ ਜਾ ਕੇ ਨਿਸ਼ਾਨ ਪਹੁੰਚਾ ਦੇ ਉਹ ਸੋਡੀ ਜ਼ਿੰਮੇਵਾਰੀ ਹੈ ਇਹ ਗੱਲਾਂ ਸਾਰੀਆਂ ਧਿਆਨ ਦੇ ਨਾਲ ਮੇਰਾ ਵੀਰ ਤੁਸੀਂ ਅੱਗੇ ਸਾਂਝਾ ਵੀ ਕਰ ਦਿਓ ਉਹਨੂੰ ਤਾਂ ਕਿ ਆਪਣੀ ਸਾਰੀ ਗੱਲਬਾਤ ਹੈ ਜਿਹੜੀ ਉਹ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਜੇ ਸੋ ਧੰਨਵਾਦ ਸਾਰਿਆਂ ਦਾ ਟਟ ਕੇ ਰਹੋ ਜਿਹੜੀ ਵੀ ਗੱਲਬਾਤ ਹੈ ਉਮਰ ਤਾਂ ਸਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਦਾ ਰਹੂੰਗਾ ਵੱਡੀ ਗੱਲ ਮੈਂ ਤੁਹਾਨੂੰ ਇੱਕ ਵੀ ਖੁਸ਼ਖਬਰੀ ਦੇ ਦਿੰਨਾ ਵੀ ਜਿੱਥੇ ਇਹ ਜਮਾ ਗੜ ਦੇ ਵਿੱਚੋਂ ਵੀ ਗਹਾਂ ਵਾਲਾ ਗੜਾ ਇਹਨਾਂ ਦਾ ਇਹ ਕਹਿੰਦੇ ਲੰਬੀ ਸਾਡਾ ਜਮੇਂ ਗੜ ਅਸੀਂ ਆਹ ਕੀਤਾ ਸੀ ਉਹ ਕੀਤਾ ਛੰਡੇ ਇਹਨਾਂ ਦੇ ਨੇ ਇਹ ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ ਪੈਸੇ ਵੰਡਣ ਲੱਗੇ ਹੋਏ ਨੇ ਕੱਲ ਦੇ ਬਾਦਲ ਤੇ ਜੀਤਮਿੰਦਰ ਵੀ ਬਹਾਰ ਸਿਮਰ ਤੇ ਜੀਤਮਿੰਦਰ ਸਿੱਧੂ ਇਹ ਦੋ ਬੰਦੇ ਪੂਰੇ ਮੋٹے ਪਾਣੀ ਆਉਂ ਆ ਪੈਸਾ ਵਹਾ ਰਹੇ ਆ ਸ਼ਰਾਬਾਂ ਵੰਡ ਰਹੇ ਨੇ ਕੱਲ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ ਮੁੰਡੇ ਦੀ ਮੌਤ ਵੀ ਹੋਈ ਹੈ। ਓਕੇ। ਫੀਮ, ਸ਼ਰਾਬ, ਗੋਲੀਆਂ, ਜੋ ਵੀ ਨਸ਼ਾ ਹੈ ਪੂਰਾ ਪੈਸਾ, ਜੋ ਵੀ ਹੈਗਾ ਇਹ ਸਾਰੇ ਹੱਤਕੰਡੇ ਪੂਰਾ ਜੋਰ ਤਿਲ ਦਲਾ ਰਹੇ ਨੇ ਕਿਉਂਕਿ ਪੈਸਾ ਬਹੁਤ ਇਹਨਾਂ ਕੋਲ ਬਾਧੂ ਪੈਸਾ ਬਾਈ। ਕੋਈ ਗੱਲ ਨਹੀਂ, ਕਈ ਵਾਰੀ ਬੰਦੇ ਦੀ ਮਜਬੂਰੀ ਹੁੰਦੀ ਹੈ ਝੰਡੇ ਲਾਉਣੇ, ਇਹਨਾਂ ਦੇ ਪੋਸਟਰ ਲਾਉਣੇ, ਕਈ ਵਾਰੀ ਨਹੀਂ ਗੱਲ ਬਾਤ ਸੁਣਨੀ, ਇਹਨਾਂ ਕੋਲ ਜਾ ਕੇ ਪੈਗ ਲਾਉਣਾ, ਇਹਨਾਂ ਕੋਲ ਪੈਸਾ ਟਕਾ ਕੋਈ ਪਰ ਕੋਈ ਗੱਲ ਨਹੀਂ ਤੁਸੀਂ ਫਿਰਦੇ ਜਿੱਥੇ ਮਰਜ਼ੀ ਦਿਓ ਲੈ ਇਹਨਾਂ ਜੋ ਮਰਜ਼ੀ ਲਿਓ ਪਰ ਨਸ਼ਾ ਨਾ ਲਿਓ ਦੂਜੀ ਗੱਲ ਮੈਂ ਕੀ ਕਹਿਣਾ ਚਾਹੁੰਦਾ ਸਮਝ ਗਏ ਹੋਵੋਗੇ ਨਸ਼ਾ ਨਾ ਲਿਓ ਉਹ ਮਾੜਾ ਉਹ ਪੀਣਾ ਵੀ ਨਹੀਂ ਚਾਹੀਦਾ ਭਾ ਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਕਿੰਨੇ ਦਿਨ ਕੱਢ ਲਾਂਗੇ ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਰਬਾਦ ਕਰਦੇ ਹੋ ਉਹ ਮਰੇ ਇਹ ਮੁੰਡਾ ਆਰਾਮਨਗਰ ਉਹ ਪਤਾ ਨਹੀਂ 2 ਨੰਬਰ ਦੀ ਦਾਰੂ ਖਵੜਾ ਖਵੜਾ ਕਿੱਥੋਂ ਚੱਕ ਕੇ ਲਿਆਇਆ ਹੈ ਕਿਹੜੀ ਸਟੇਟ ਕਿਹੜੇ ਸੂਬੇ ਚੋਂ ਜਾਂ ਪਤਾ ਨਹੀਂ ਕਿੱਥੋਂ ਬਣਾ ਕੇ ਕਿਹੜੀ ਫੈਕਟਰੀ ਦੇ ਵਿੱਚੋਂ ਦੋ ਨੰਬਰ ਦੀ ਸ਼ਰਾਬ ਸਾਨੂੰ ਵੰਡੀ ਜਾਂਦੇ ਆ ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਰਾਮਾ ਜਿਸ ਕਰਕੇ ਇਹ ਇਹ ਕੰਮ ਮੇਰਾ ਬਿਰਤ ਨਾ ਕਰਿਓ ਕਿ ਆਪਾਂ ਨੂੰ ਗੱਲ ਨੂੰ ਕੋਈ ਨੁਕਸਾਨ ਆਪਣਾ ਹੋਵੇ ਆਪਾਂ ਆਪਣੀ ਜ਼ਿੰਦਗੀ ਤੋਂ ਹੱਥੋਂ ਬੈਠ ਕੇ ਕੋਈ ਮੁਫਤਨੀਆ ਨਸ਼ੇ ਵਾਲੀਆਂ ਚੀਜ਼ਾਂ ਕੋਈ ਦੂਜਾ ਜਿਹੜਾ ਕੋਈ ਲੈਂਦੇ ਆ ਉਹ ਦਿੰਦੇ ਆ ਤਾਂ ਕੋਈ ਗੱਲ ਨਹੀਂ ਪਰ ਮੈਂ ਤਾਂ ਉਹ ਵੀ ਉਹਦੇ ਵੀ ਖਿਲਾਫ ਆ ਕਿਉਂਕਿ ਆਪਣੀ ਜ਼ਮੀਰ ਦੀ ਆਪਣੇ ਦਿਲ ਦੀ ਨਾ ਆਪਣੀ ਜ਼ਮੀਰ ਦੀ ਬਾਤ ਸਮਝਾ ਇੱਕ ਬੰਦਾ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ ਮਾਵਾ ਬਿਲਕਦੀਆਂ ਨੇ ਕਿਵੇਂ ਛਿੱਟਿਆਂ ਦੇ ਪੁੱਤ ਮਰ ਰਹੇ ਨੇ ਜਾਂ ਪਿੰਡਾਂ ਜਾਂਦੇ ਆ ਬਿਲਕਦੀਆਂ ਨੇ ਕਿਵੇਂ ਸਾਡੀ ਜਵਾਨੀ ਬਿਲਕ ਰਹੀ ਹੈ ਸੋ ਮੇਰਾ ਵੀਰ ਕੋਈ ਗੱਲ ਨਹੀਂ ਇਹ ਧਿਆਨ ਰੱਖਿਓ ਹਰ ਮਾਂ ਨੂੰ ਜਾ ਕੇ ਕਹਿਣਾ ਕਿ ਬੇਬੇ ਜੇ ਛਿੱਟਾ ਰੋਕਣਾ ਹੈ ਜੇ ਪੁੱਤ ਬਚਾਉਣੇ ਆ ਤਾਂ ਲੱਖਾਂ ਸੰਸਥਾਨਾਂ ਦਾ ਸਾਥ ਦਿਓ ਵਾਅਦਾ ਕਰਦਾ ਪਿੰਡਾਂ ਚ ਆ ਕੇ ਤੁਹਾਨੂੰ ਜਿਤਾਇਆ ਪਿੰਡਾਂ ਚ ਆ ਕੇ ਡਾਂਗ ਨਾ ਰੋਕੂੰਗਾ ਡਾਂਗ ਕੋਈ ਪਿਆਰ ਦੀ ਭਾਸ਼ਾ ਨਹੀਂ ਗੁੰਡਾ ਦਾ ਕਹਿੰਦੇ ਹੀ ਨੇ ਕੋਈ ਗੱਲ ਨਹੀਂ ਗੁੰਡਾ ਕਹਿ ਲੈਂਦੇ ਪਰ ਜੇ ਮੈਂ ਗੁੰਡਾ ਬਣ ਕੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦਾ ਆਪਣੀ ਜਵਾਨੀ ਨੂੰ ਬਚਾ ਸਕਦਾ ਪੰਜਾਬ ਦੀ ਨੂੰ ਆਪਣੇ ਪੰਜਾਬ ਲਈ ਕੁਝ ਕਰ ਸਕਦਾ ਤਾਂ ਮੈਂ ਗੁੰਡਾ ਹੀ ਸਹੀ ਸੀ ਇਸ ਕਰਕੇ ਤਕੜੇ ਹੋ ਜਾਓ ਮੇਰਾ ਵੀਰ ਟਟੇ ਰਹੋ ਆ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਇਹ ਵੱਤ ਤੋਂ ਵੱਤ ਸਾਂਝੀਆਂ ਕਰ ਦਿਓ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਦਿੱਕਤ ਆਉਂਦੀ ਹੈ ਮੈਨੂੰ ਅੱਧੀ ਰਾਤ ਨੂੰ ਫੋਨ ਮਾਰੋ ਮੈਂ ਤੁਹਾਡੇ ਕੋਲ ਹਾਜ਼ਰ ਹੋਊਗਾ ਕਿਸੇ ਬੰਦੇ ਕੋਲੋਂ ਕਿਸੇ ਸਰਕਾਰ ਕੋਲੋਂ ਦਬਣ ਦੀ ਲੋੜ ਨਹੀਂ ਝੁਕਣ ਦੀ ਲੋੜ ਨਹੀਂ ਮੈਂ ਤੁਹਾਡੇ ਨਾਲ ਖੜਾ ਜਿਹੜਾ ਕੋਈ ਬਾਲਾ ਤੁਹਾਨੂੰ ਲੱਗਦਾ ਬਾਲੇ ਦੇ ਕੋਈ ਮੱਖ ਲੜਦੀ ਆ ਉਹ ਲਾ ਕੇ ਫੋਨ ਮੇਰੇ ਨਾਲ ਗੱਲ ਕਰਾ ਦਿਆ ਕਰੋ ਜੇ ਕੋਈ ਜ਼ਿਆਦੇ ਪੈਸੇ ਆਪਾਂ ਕਹਿੰਦੇ ਨਾ ਆਪਾਂ ਕਹਿੰਦੇ ਆ ਕਿ ਇਹ ਭਾਈਚਾਰਾ ਇਹ ਪਿਆਰ ਮੁਹੱਬਤ ਰਹਿਣਾ ਚਾਹੀਦਾ ਪਿੰਡਾਂ 'ਚ ਇਹ ਨਹੀਂ ਸਾਡਾ ਇਹਨਾਂ ਲੋਕਾਂ ਨੇ ਦਸ਼ਮਣੀਆਂ ਪਵਾਤੀਆਂ ਲੋਕਾਂ ਦੀਆਂ ਪਿੰਡਾਂ 'ਚ ਬੋਲ ਕੇ ਗਿਆ ਵੀ ਨਹੀਂ ਹੋਣਾ ਚਾਹੀਦਾ ਮੈਂ ਤਾਂ ਇਹ ਕਹਣਾ ਵੀ ਹਰ ਪਿੰਡ ਦੇ ਵਿੱਚ ਬੂਤ ਹੀ ਇਕੱਠਾ ਲਾ ਲਓ ਇੱਕ ਥਾਂ ਹੀ ਬਹਿ ਜਾਓ ਕੋਈ ਗੱਲ ਨਹੀਂ ਬੋਰਡ ਤਾਂ ਬੰਦੇ ਨੇ ਸੋਚ ਨਾਲ ਪਾਉਣੀ ਹੈ ਆਪਣੀ ਸਮਝ ਨਾਲ ਪਾਉਣੀ ਹੈ ਮੈਂ ਇਸ ਕਰਕੇ ਕਹਿੰਦਾ ਵੀ ਨਾ ਨਾ ਪਰ ਜੇ ਕੋਈ ਹੁੰਦੇ ਵੀ ਨੇ ਇਹ ਜਿਹੜੇ ਜਾਦੇ ਗੰਗਾ ਦੇ ਭੂਤ ਦਿਮਾਗ ਨੂੰ ਕਿੱਟੜਿਆ ਹੁੰਦਾ ਫਤੂਰ ਸਰਕਾਰ ਦਾ ਜਾਂ ਕਿਸੇ ਬੰਦਿਆਂ ਦਾ ਉਹਨਾਂ ਤੋਂ ਡਰਨ ਘਰੋਂ ਦੀ ਲੋੜ ਨਹੀਂ ਮੈਂ ਤਾਂ ਤੁਹਾਡੇ ਨਾਲ ਖੜਾ ਹਰ ਪੱਖ ਤੋਂ ਖੜਾ ਸੋ ਡਟ ਕੇ ਜੀਉਦੇ ਹੁਣ ਤੁਹਾਡੇ ਸਿਰ ਤੇ ਤੁਹਾਡੇ ਪੈਰਾਂ ਚ ਜਿੱਤਾਂ ਤੁਸੀਂ ਜ਼ੋਰ ਲਾਣਾ ਆ ਦੋ ਦਿਨ ਢਿਲਣਾ ਛੱਡੋ ਖਿੱਚ ਕੇ ਰੱਖੋ ਮੇਰੇ ਬਿਰਕਮ ਬਾਰਲੇ ਭਰਾਵਾਂ ਨੂੰ ਬੇਨਤੀ ਆ ਜਿਹੜੇ ਵੀ ਬਾਹਰ ਬੈਠੇ ਕੋ ਸੱਜਣ ਮੇਲੀ ਆ ਜਿੱਥੇ ਬਈ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਕੋਈ ਜਾਣ ਪਛਾਣ ਹੈ ਕੋਈ ਤੁਹਾਡੀ ਕੋ ਪਹੁੰਚ ਹੁੰਦੀ ਹੈ ਬਹਿੰਡਾ ਹੋਵੇ ਖੰਡੂਰ ਸਾਹਿਬ ਹੋਵੇ ਸੰਗੂਰ ਹੋਵੇ ਫਰੀਦਕੋਟ ਹੋਵੇ ਉੱਥੇ ਵੀ ਤੁਸੀਂ ਵੱਧ ਤੋਂ ਵੱਧ ਬਾਈ ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ ਜਾਣ ਪਛਾਣ ਵਾਲਿਆਂ ਨੂੰ ਜ਼ੋਰ ਦੇ ਕੇ ਕਹੋ ਕਿ ਐਸ ਵਾਰ ਸਾਡੇ ਪੰਜਾਬ ਦੇ ਵਿੱਚੋਂ ਪੰਜਾਬ ਦਰਦੀ ਪੰਥ ਕੌਮ ਦਰਦੀ ਬੰਦੇ ਸਾਡੀ ਗੱਲ ਕਰਨ ਵਾਲੇ ਬੰਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜਿਹੜੇ ਬੰਦੇ ਉਹ ਜਾਣੇ ਚਾਹੀਦੇ ਨੇ ਬਾਈ ਸਤਿ ਧੰਵਾਦ ਜੀ ਇਹਨਾਂ ਗੱਲਾਂ ਨੂੰ ਰੱਖਿਓ ਕਰਿਓ